ਇਹ ਕਹਿਣਾ ਚਾਹੁੰਦੀ ਆ ਕਿ ਮੈਨੂੰ ਮਤਲਬ ਜਿਹੜਾ ਮੈਂ ਖਾਣਾ ਖਾਂਦੀ ਆ ਨਾ, ਮੈਨੂੰ ਨਜ਼ਰ ਲੱਗੀ ਆ। ਮਤਲਬ ਕਿ ਆਪਣੀ ਗਲਤੀ ਨਹੀਂ ਮੰਨਦੀ ਕਿ ਮੈਂ ਜਾਨਵਰਾਂ ਵਾਂਗੂ ਖਾਂਦੀ ਸੀ, ਪਰ ਕਹਿੰਦੀ ਆ ਕਿ ਮੈਨੂੰ ਨਜ਼ਰ ਲੱਗੀ ਆ। ਪਹਿਲੀ ਗੱਲ ਤਾਂ ਜੇ ਤੂੰ ਖਾਣਾ ਹੀ ਆ ਕੁਛ ਵੀ ਆ, ਤੇ ਕੈਮਰਾ ਆਫ ਕਰਕੇ ਖਾ ਲਾ, ਜੋ ਮਰਜ਼ੀ ਖਾ, ਜੋ ਮਰਜ਼ੀ ਪੀ। ਲੋਕਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਤੂੰ ਕੀ ਖਾਂਦੀ ਆ, ਕੀ ਪੀਂਦੀ ਆ, ਹਨਾ? ਤੇ ਫਿਰ ਜਦੋਂ ਤੂੰ ਲੋਕਾਂ ਨੂੰ ਦੱਸਦੀ ਆ, ਹੁਣ ਲੋਕਾਂ ਨੂੰ ਕੀ ਪਤਾ ਕਿ ਤੂੰ ਪੂਰਾ ਖਾਂਦੀ ਆ ਕਿ ਅੱਧਾ ਖਾਂਦੀ ਆ? ਤੇ ਫਿਰ ਜੋ ਲੋਕਾਂ ਨੇ ਦੇਖਣਾ ਸੋ ਉੱਦਾਂ ਹੀ ਬੋਲਣਾ ਏ। ਆਪਣੇ ਵੱਲ ਵੀ ਦੇਖ, ਆਪਣੇ ਖਾਣ ਪੀਣ ਤੇ ਵੀ ਕੰਟਰੋਲ ਕਰ। ਹੁਣ ਵੀ ਤਾਂ ਮਤਲਬ ਬਿਮਾਰੀਆਂ ਨਾਲ ਸੂਝ ਹੀ ਰਹੇ ਜੇ, ਨਾਲੇ ਆਪ ਬਿਮਾਰ, ਨਾਲੇ ਬੱਚੇ ਨੂੰ ਬਿਮਾਰ ਕੀਤਾ, ਠੀਕ ਆ ਨਾ? ਇਹ ਤੇਰੀਆਂ ਕਰਤੂਤਾਂ ਦਾ ਕਰਕੇ ਆ, ਨਾ ਕਿ ਨਜ਼ਰ ਦਾ ਕਰਕੇ ਆ, ਠੀਕ ਆ? ਦੂਸਰੀ ਗੱਲ, ਮੈਂ ਤੈਨੂੰ ਇੱਕ ਸਲਾਹ ਜ਼ਰੂਰ ਦਊਂਗੀ ਕਿ ਭੋਜਨ ਨੂੰ ਹਮੇਸ਼ਾ ਦਵਾਈ ਵਾਂਗ ਖਾਓ, ਨਹੀਂ ਤਾਂ ਦਵਾਈ ਭੋਜਨ ਵਾਂਗ ਖਾਣੀ ਪੈਂਦੀ ਆ, ਠੀਕ ਆ?
ਉਹ ਗੱਲ ਸੁਣ ਲਓ ਮੇਰੀ, ਜਿੰਨੇ ਵੀ ਮੇਰੇ ਤੋਂ ਸੜਦੇ ਆ ਨਾ, ਜਿੰਨੇ ਵੀ ਮੇਰੇ ਤੋਂ ਸੜਦੇ ਆ, ਜਿਨ੍ਹਾਂ ਤੋਂ ਮੈਂ ਜਰਿਆ ਨਹੀਂ ਜਾਂਦਾ, ਰੁਪਈਆ ਪਾਓ ਲੱਖ ਲੱਖ ਤੇ ਮੈਨੂੰ ਚਲਾ ਕੇ ਮਾਰੋ ਕੈਨੇਡਾ। ਵੱਧ ਘੱਟ ਗੱਲ ਨਹੀਂ ਕੈਨੇਡਾ ਦੀ। ਹਾਂ, ਤੇ ਰੋਟੀ ਖਾ ਲਓ ਆਲੂ ਪਕੌੜੇ ਨਾਲ, ਖਾਣੀ ਆ ਜੇ। ਗਰਮ ਗਰਮ ਬਣੀ ਜਾਂਦੀ ਹੈ ਗਾਇਸ ਵੇ। ਆ ਜਾਓ, ਆ ਜਾਓ, ਛੋਟੀਆਂ ਖਾ ਲਓ।
ਨਹੀਂ, ਅਸੀਂ ਨਹੀਂ ਰੋਟੀ ਖਾਂਦੇ, ਤੂੰ ਆਪਣੀ ਰੋਟੀ ਆਪ ਹੀ ਖਾ। ਰੋਟੀ ਬਣਾਉਣੀ ਤੇ ਤੈਨੂੰ ਆਉਂਦੀ ਨਹੀਂ ਆ। ਸੈਲਫ ਦੇ ਉੱਤੇ ਉਸ ਤਰ੍ਹਾਂ ਹੀ ਮਤਲਬ ਰੋਟੀ ਬਣਾਉਣ ਲੱਗ ਪੈਂਦੀ ਆ। ਸਫਾਈ ਨਾਲ ਤਾਂ ਥੋੜ੍ਹੀ ਬਹੁਤੀ ਰੱਖੇ ਬੰਦਾ, ਚਕਲਾ ਲੈ ਆਓ। ਪਤਾ ਨਹੀਂ ਉੱਦਾਂ ਹੀ ਛਿਪਕਲੀਆਂ ਤੁਰੀਆਂ ਫਿਰਦੀਆਂ ਹੋਣੀਆਂ, ਉਵੇਂ ਰੋਟੀ ਲਾਹੁਣ ਲੱਗ ਪੈਂਦੀ ਆ। ਦੂਸਰੀ ਗੱਲ ਕਹਿੰਦੀ ਆ ਕਿ ਮੇਰੇ ਤੋਂ ਸੜਦੇ ਆ। ਤੇਰੇ ਵਿੱਚ ਇਹੋ ਜਿਹੀ ਕੀ ਕਲਾ ਏ ਕਿ ਜੋ ਲੋਕ ਤੇਰੇ ਤੋਂ ਸੜਦੇ ਆ? ਖਾਣ ਦੀ ਕਲਾ ਏ ਤੇਰੇ ਕੋਲ, ਬਸ ਸਾਰਾ ਦਿਨ ਖਾਂਦੀ ਰਹਿੰਦੀ ਆ। ਤਾਂ ਹੁਣ ਕਹਿੰਦੀ ਆ ਕਿ ਮੈਨੂੰ ਲੱਖ ਲੱਖ ਰੁਪਈਆ ਪਾਓ ਤੇ ਮੈਨੂੰ ਚੱਕ ਕੇ ਕੈਨੇਡਾ ਮਾਰੋ। ਕਿਉਂ ਕੈਨੇਡਾ ਦਾ ਜਾ ਕੇ ਜਲੂਸ ਕੱਢਦੀ ਆ? ਜਿੱਥੇ ਹੈਗੀ ਬੈਠੀ ਰਹਿ।
ਉਹ ਸਾਰਾ ਦੁਨੀਆ ਦਾ ਸਰਦਾਰ ਦਾ ਬਰਬਾਦ ਦੇਖ ਮੈਨੂੰ ਖਿਲ ਜਾਂਦੇ ਨੇ।
ਦੇਖ ਲਓ ਹੁਣ ਇਹਦੀਆਂ ਕਰਤੂਤਾਂ ਦੇਖ ਲਓ। ਫਿਰ ਕਹਿੰਦੀ ਆ ਮੈਨੂੰ ਲੋਕ ਮਾੜਾ ਬੋਲਦੇ ਆ। ਜਦੋਂ ਤੇਰੀਆਂ ਕਰਤੂਤਾਂ ਨਹੀਂ ਠੀਕ ਤੇ ਲੋਕਾਂ ਨੇ ਮਾੜਾ ਹੀ ਬੋਲਣਾ ਏ। ਫਿਰ ਇੱਥੇ ਆਣ ਕੇ ਲੋਕਾਂ ਨੂੰ ਰਿਪਲਾਈ ਦੇਣ ਲੱਗ ਪੈਂਦੀ ਆ। ਬੇਸ਼ਰਮੇ, ਮੁੰਡਾ ਤੇਰਾ ਬੈੱਡ ਤੇ ਪਿਆ, ਮੁੰਡਾ ਤੇਰਾ ਠੀਕ ਨਹੀਂ ਆ ਤੇ ਇਹਨੂੰ ਰੀਲਾਂ ਦੀ ਪਈ ਆ। ਤੂੰ ਬਾਅਦ ਵਿੱਚ ਰੀਲਾਂ ਬਣਾ ਲਈਂ, 10 ਮਿੰਟ ਉਹਦੇ ਕੋਲ ਵੀ ਬੈਠ ਜਾ। ਇੱਕ ਵੀਡੀਓ ਦੇ ਵਿੱਚ ਵੀ ਦਿਖਾ ਦਿਓ ਕਿ ਆਪਣੇ ਬੱਚੇ ਨੂੰ ਗੋਦੀ ਵਿੱਚ ਲੈ ਕੇ ਬੈਠੀ ਹੋਵੇ। ਬਸ ਇਹਨੂੰ ਤਾਂ ਵਲੌਗ ਦੀ ਲੱਗੀ ਆ, ਵਲੌਗ ਬਣਾਉਣਾ ਨਾ ਕਿਤੇ ਰਹਿ ਜੇ। ਕਿ ਤੂੰ ਪਹਿਲਾਂ ਆਪਣੇ ਬੱਚੇ ਨੂੰ ਸਾਂਭ ਲਾ, ਵਲੌਗ ਤੇ ਬਾਅਦ ਵਿੱਚ ਵੀ ਬਣ ਜਾਣਗੇ, ਸਾਰੀ ਉਮਰ ਵਲੌਗ ਬਣਾਉਣ ਦੇ ਵਿੱਚ ਹੀ ਉਹ। ਪਹਿਲਾਂ ਆਪਣੇ ਬੱਚੇ ਨੂੰ ਸਾਂਭ ਲਓ, ਫੇਰ ਇੱਥੇ ਆਣ ਕੇ ਗਿਆਨ ਦੇਣ ਲੱਗ ਪੈਂਦੇ ਆ।
ਦੀ ਤੇ ਮੈਂ, ਪ੍ਰੀਤ, ਭੋਲਾ ਤੇ ਇਹ ਅਸੀਂ ਆਏ ਹਾਂ ਹਸਪੀਟਲ। ਰਾਤ ਦੇ ਵੱਜ ਗਿਆ 1। ਤੇ ਬਾਕੀ ਜਿਨ੍ਹਾਂ ਨੂੰ ਕਰਨ ਦਾ ਬਟਨ ਤਾਂ ਆਉਂਦਾ ਹੀ ਹੈ ਨਾ, ਸਕਰੋਲ ਕਰ ਦਿਆ ਕਰੋ। ਤੇ ਹੁਣ ਇਹਨੂੰ ਹਸਪੀਟਲ ਲੈ ਕੇ ਆਏ ਆ, ਡਰਿਪ ਲੱਗੀ ਆ, ਸਾਹ ਪਤਾ ਨਹੀਂ ਕਾਹਤੇ ਰੁਕਦਾ ਇਹਦਾ।
ਲਿਆਂਦੀ ਉੱਥੇ ਗੱਡੀ। ਕਹਿੰਦੀ ਆ ਕਿ ਪਤਾ ਨਹੀਂ ਉਹਦਾ ਸਾਹ ਕਿਉਂ ਰੁਕਦਾ ਏ। ਚਲੋ ਅਸੀਂ ਤੇ ਇਹੀ ਅਰਦਾਸ ਕਰਦੇ ਹਾਂ ਕਿ ਚੱਲ ਤੇਰਾ ਬੱਚਾ ਠੀਕ ਹੋ ਜਾਏ ਜਲਦੀ ਤੋਂ ਜਲਦੀ, ਪਰ ਹੋਇਆ ਤੇਰੀ ਵਜ੍ਹਾ ਨਾਲ ਹੀ ਆ। ਉਹਨੂੰ ਸਾਰਾ ਦਿਨ ਫਾਸਟ ਫੂਡ ਖਵਾਉਂਦੀ ਰਹਿੰਦੀ ਸੀ, ਲੋਕ ਤੈਨੂੰ ਉਦੋਂ ਕਹਿੰਦੇ ਵੀ ਸੀ ਕਿ ਹਟ ਜਾ, ਪਰ ਤੂੰ ਹੁਣ ਹੋਰ ਹੀ ਕੁਛ ਨਾਮ ਦੇ ਦਿੰਦੀ ਐ, ਨਹੀਂ ਜੀ ਇਹ ਤਾਂ ਇੱਦਾਂ ਹੋਇਆ ਉੱਦਾਂ ਹੋਇਆ, ਰੋਟੀ ਨਾਲ ਹੋ ਗਿਆ ਫਲਾਨਾ ਢਮਕਾਨਾ। ਨਹੀਂ, ਰੋਟੀ ਨਾਲ ਨਹੀਂ, ਹੁਣ ਜਿਹੜੀ ਤੂੰ ਇੱਕ ਚੀਜ਼ ਵੀ ਇਹਨੂੰ ਖਵਾ ਦੇਂਗੀ ਉਹਦੇ ਨਾਲ ਵੀ ਹੋ ਜੂ, ਉਹਦੇ ਨਾਲ ਨਹੀਂ। ਜਿਹੜਾ ਤੁਸੀਂ ਪਹਿਲਾਂ ਜੋ ਗੰਦ ਪਹਿਲਾਂ ਖਾਧਾ ਹੋਇਆ ਨਾ, ਉਹਦਾ ਅਸਰ ਹੁਣ ਹੋਣ ਡਿਆ ਹੌਲੀ ਹੌਲੀ।
ਇਸੇ ਦੇ ਪ੍ਰਗਟ ਨੇ ਸਾਡੇ ਸਾਹ ਸੁਕਾਤੇ ਸੀਗੇ, ਬਹੁਤ ਰੋਇਆ ਕਰੇ। ਤੇ ਵਲੌਗ ਦੀ ਪਈ ਆ ਭਰਾਵਾ, ਤੂੰ ਵੀ ਲੱਗ ਜਾ ਮੈਨੂੰ ਰੋਸਟ ਕਰਨ।
ਬੇਸ਼ਰਮੇ, ਤੈਨੂੰ ਸ਼ਰਮ ਆਉਣੀ ਚਾਹੀਦੀ ਆ ਤੇ ਲੋਕਾਂ ਨੇ ਤੇ ਚੱਲ ਕਹਿਣਾ ਹੀ ਕਹਿਣਾ ਏ, ਲੋਕਾਂ ਨੇ ਤੇ ਰੋਸਟ ਕਰਨਾ ਹੀ ਕਰਨਾ ਏ। ਤੇਰਾ ਤਾਂ ਮੁੰਡਾ ਵੀ ਕਹਿ ਗਿਆ, ਤੇਰਾ ਮੁੰਡਾ ਵੀ ਕਹਿ ਗਿਆ ਏ ਕਿ ਹੁਣ ਤਾਂ ਮੰਮੀ ਵਲੌਗ ਬਣਾਉਣੇ ਬੰਦ ਕਰ ਦੇ, ਕੈਮਰਾ ਬੰਦ ਕਰ ਦੇ। ਪਰ ਮਾਂ ਦਾ ਅੱਗੋਂ ਰਿਪਲਾਈ ਫਿਰ ਵੀ ਰੋਸਟਾਂ ਨੂੰ ਟਾਰਗੇਟ ਕੀਤਾ ਏ ਕਿ ਹੁਣ ਤੂੰ ਵੀ ਰੋਸਟ ਕਰਨ ਲੱਗ ਪਿਆ। ਜਦੋਂ ਤੇਰੀਆਂ ਹਰਕਤਾਂ ਹੀ ਇਹੋ ਜਿਹੀਆਂ ਤੇ ਫਿਰ ਲੋਕਾਂ ਨੇ ਤੇ ਬੋਲਣਾ ਹੀ ਆ ਨਾ, ਫਿਰ ਰੋਸਟ ਤਾਂ ਤੂੰ ਹੋਏਂਗੀ ਹੋਏਂਗੀ ਜਦੋਂ ਤੁਹਾਡੀਆਂ ਗਲਤੀਆਂ ਵਾਂ ਤੇ। ਤੂੰ ਕੈਮਰਾ ਬੰਦ ਕਰ ਦੇ ਹਾਂ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਕਿ ਤੇਰੇ ਮੁੰਡੇ ਨੇ ਇੰਨੀ ਗੱਲ ਕਹਿ ਦਿੱਤੀ ਆ। ਉਹਨੂੰ ਵੀ ਪਤਾ, ਉਹਨੂੰ ਵੀ ਫੀਲ ਹੁੰਦਾ ਏ ਕਿ ਲਾਹਨਤਾਂ ਪਵਾਉਂਦੀ ਮਾਂ ਸਾਡੀ।
बात तो सही है।
ਪਰ ਸੌਂ ਗਿਆ ਵਧੀਆ।
ਉਹ ਤਾਂ ਸੌਂ ਗਿਆ, ਚਲੋ ਵਧੀਆ ਗੱਲ ਆ, ਹੁਣ ਤੂੰ ਵੀ ਸੌਂ ਜਾ, ਕੈਮਰਾ ਆਫ ਕਰ ਦੇ ਤੇ ਤੂੰ ਵੀ ਟਿਕ ਜਾ 10 ਮਿੰਟ, ਤੂੰ ਵੀ ਕਿਤੇ ਰੈਸਟ ਕਰ ਲਾ, ਨਾਲੇ ਫੋਨ ਨੂੰ ਰੈਸਟ ਆ ਜਾਊਗੀ ਤੇਰੇ ਨੂੰ ਥੋੜ੍ਹੀ ਬਹੁਤੀ। ਕਿੱਦਾਂ ਦੀ ਹੈਗੀ ਆ ਬਸ ਇਹਦੀ ਜਿਹੜੀ ਦਰਾਣੀ ਆ ਨਾ, ਇਹ ਦਰਾਣੀ ਨੂੰ ਜਿਹੜੇ ਮਤਲਬ ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਨਹੀਂ ਹੁੰਦੇ ਆਪਣੇ ਮਤਲਬ ਵਾਸਤੇ, ਇੱਥੋਂ ਪਤਾ ਲੱਗਦਾ ਹੈ ਕਿ ਆਪਣੇ ਆਪਣੇ ਹੀ ਹੁੰਦੇ ਆ, ਆਪਣੇ ਕੰਮ ਆਉਂਦੇ ਆ, ਠੀਕ ਆ ਨਾ। ਹੁਣ ਜਿਨ੍ਹਾਂ ਨੇ ਤੈਨੂੰ ਫੋਲੋ ਕੀਤਾ ਹੋਇਆ ਉਹ ਕਿਉਂ ਨਹੀਂ ਤੇਰੇ ਨਾਲ ਇੱਥੇ ਆਏ? ਦੇਖਿਆ ਨਾ ਦਰਾਣੀ ਆਈ ਨਾ ਤੇ ਤੂੰ ਵਲੌਗ ਬਣਾਈ ਜਾ, ਤੇ ਤੇਰੀ ਦਰਾਣੀ ਨੇ ਹੀ ਉਹ ਮੁੰਡੇ ਨੂੰ ਸਾਂਭਿਆ, ਫਿਰ ਵੀ ਉਹ ਆਸੇ-ਪਾਸੇ ਤੋਂ ਆਈ, ਉਹਨੂੰ ਦੇਖਿਆ ਤਾਂ ਸਹੀ।
ਹੋ ਗਈ ਸੀ ਕੱਲ੍ਹ, ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ Rimple Rimps ਲਈ ਵੀਡੀਓ ਪਾਈ ਸੀਗੀ ਵੀਰੇ ਲਈ। ਉਹ ਚਾਹੇ ਮੈਨੂੰ ਜੋ ਮਰਜ਼ੀ ਕਹੀ ਜਾਵੇ, ਮੈਂ ਤਾਂ ਹਰ ਇੱਕ ਦੀ ਰਿਸਪੈਕਟ ਕਰਦੀ ਹਾਂ, ਮੈਂ ਫਿਰ ਵੀ ਉਹਨੂੰ ਵੀਰਾ ਹੀ ਕਹੂੰਗੀ। ਮੈਨੂੰ ਪਤਾ ਉਹਨੇ ਹੁਣ ਵੀਡੀਓ ਪਾਉਣੀ, ਉਹਨੇ ਇਹੀ ਕਹਿਣਾ ਕਿ ਤੂੰ ਸਾਡੀ ਭੈਣ ਨਹੀਂ, ਤੂੰ ਇੱਦਾਂ ਨਹੀਂ, ਤੂੰ ਸਾਨੂੰ ਵੀਰਾ ਨਾ ਕਹਿ। ਤੇ Rimple Rimps ਤੇ ਮੈਂ ਵੀਡੀਓ ਪਾਈ ਸੀ ਤੇ ਮੇਰਾ ਬੇਟਾ ਉਹ ਚੀਜ਼ ਨੂੰ ਨਾ ਦਿਮਾਗ ਤੇ ਲੈ ਗਿਆ, ਉਹ ਗੱਲਾਂ ਨੂੰ ਟੈਨਸ਼ਨ ਲੈ ਗਿਆ ਉਹ। ਤੇ
ਚਲੋ ਉਹ ਨਹੀਂ ਸਾਨੂੰ ਪਤਾ ਤੁਹਾਡੇ ਵਿੱਚ ਕੀ ਚੱਲਦਾ ਤੇ ਕੀ ਨਹੀਂ ਚੱਲਦਾ, ਪਰ ਹੁਣ ਤੂੰ ਬੇਵਕੂਫੇ ਇਲਜ਼ਾਮ ਚੱਕ ਕੇ ਤੇ ਉਹ ਤੇ ਰਿੰਪਲ ਵੀਰ ਤੇ ਲਾਈ ਜਾਨੀ ਆ ਕਿ ਰਿੰਪਲ ਦੀ ਵਜ੍ਹਾ ਦੇ ਨਾਲ ਮੇਰਾ ਮੁੰਡਾ ਬਿਮਾਰ ਹੋ ਗਿਆ ਹੈ, ਉਹ ਦਿਮਾਗੀ ਟੈਨਸ਼ਨ ਲੈ ਗਿਆ ਹੈ, ਉਹਦਾ ਕਰਕੇ ਸਾਨੂੰ ਦੁਬਾਰਾ ਐਡਮਿਟ ਹੋਣਾ ਪਿਆ ਹੈ, ਉਹਦਾ ਕਰਕੇ ਮੇਰਾ ਮੁੰਡਾ ਬਿਮਾਰ ਹੋਇਆ ਹੈ। ਉਹਦਾ ਕਰਕੇ ਨਹੀਂ ਹੋਇਆ। ਪਹਿਲੀ ਗੱਲ ਸਟਾਰਟਿੰਗ ਦੇ ਵਿੱਚ ਤੂੰ ਇਹ ਗੱਲ ਆਖੀ ਸੀ ਕਿ ਮੇਰੇ ਮੁੰਡੇ ਨੇ ਰਾਤ ਰੋਟੀ ਖਾ ਲਈ, ਉਹਦਾ ਕਰਕੇ ਮੇਰਾ ਮੁੰਡਾ ਬਿਮਾਰ ਹੋਇਆ ਹੈ। ਹੁਣ ਤੂੰ ਕਹਿੰਦੀ ਆ ਕਿ ਰਿੰਪਲ ਦੇ ਕਰਕੇ ਟੈਨਸ਼ਨ ਲਈ ਹੈ, ਉਹਦਾ ਕਰਕੇ ਬਿਮਾਰ ਹੋਇਆ ਹੈ। ਤੇਰਾ ਕੋਈ ਸਟੈਂਡ ਹੀ ਨਹੀਂ ਹੈਗਾ। ਹਾਲੀ ਅੱਗੇ ਵਲੌਗ ਦੇ ਵਿੱਚ ਪਤਾ ਨਹੀਂ ਤੂੰ ਕੀ ਕੁਛ ਬੋਲਣਾ, ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਮਤਲਬ ਕਿ ਮੁਸ਼ਕੀ ਸੀ, ਮੁਸ਼ਕੀ ਨੇ ਵੀ ਉਹੀ ਗੱਲਾਂ ਕਿ ਰਿੰਪਲ ਨੇ ਇਹ ਕੀਤਾ, ਰਿੰਪਲ ਨੇ ਉਹ ਕੀਤਾ, ਉਹ ਵੀ ਆਪਣੀਆਂ ਗਲਤੀਆਂ ਨਹੀਂ ਮੰਨਦੀ ਕਿ ਮੇਰੇ 'ਚ ਵੀ ਕੋਈ ਗਲਤੀਆਂ ਹੋਣਗੀਆਂ।
ਤੇਰੇ ਮੁੰਡੇ ਨੇ ਤੂੰ ਜੋ ਪਹਿਲਾਂ ਇੰਨਾ ਕੁਛ ਉਹਨੂੰ ਖਵਾਉਂਦੀ ਰਹੀ ਆ ਨਾ, ਪੀਜ਼ੇ ਬਰਗਰ, ਉਹਨਾਂ ਦਾ ਅਸਰ ਆ। ਉਹਨਾਂ ਨੇ ਲੇਟ ਹੀ ਅਸਰ ਕਰਨਾ ਸੀ ਤੇ ਉਹ ਅਸਰ ਉਹਨਾਂ ਕਰ ਦਿੱਤਾ, ਠੀਕ ਆ ਨਾ? ਕਿਤੇ ਤੂੰ ਕਹਿ ਦਿੰਦੀ ਆ ਅਸੀਂ ਤੀਆਂ ਦੇ ਤਿਉਹਾਰ ਦੇ ਵਿੱਚ ਗਏ ਸੀ, ਉੱਥੋਂ ਉਹਨੇ ਪਤਾ ਨਹੀਂ ਕੀ ਖਾ ਲਿਆ, ਬਰਗਰ ਖਾ ਲਿਆ, ਫਲਾਨਾ ਖਾ ਲਿਆ, ਢਿਮਕਣਾ ਖਾ ਲਿਆ, ਉਹਦਾ ਕਰਕੇ ਬਿਮਾਰ ਹੋ ਗਿਆ। ਹੁਣ ਤੂੰ ਕਹਿੰਦੀ ਆ ਕਿ Rimple ਦਾ ਕਰਕੇ ਟੈਨਸ਼ਨ ਲੈ ਗਿਆ। ਆਪਦੀਆਂ ਕਰਤੂਤਾਂ ਦੇਖਿਆ ਕਰੋ। ਅਸੀਂ ਵੀ
ਉਹ ਐਡਮਿਟ ਹਸਪੀਟਲ ਦਾ ਇਲਾਜ ਚੱਲ ਰਿਹਾ, ਕਿਉਂਕਿ ਬਚਪਨ ਤੋਂ ਹੀ ਇਹ ਵੀਕ ਆ ਥੋੜ੍ਹਾ ਜਿਹਾ, ਕਿਉਂਕਿ ਸ਼ੁਰੂ ਤੋਂ ਹੀ ਹਸਪੀਟਲ ਐਡਮਿਟ ਰਿਹਾ ਵਾ ਪਹਿਲਾਂ ਜੰਮਦਾ ਵੀ, ਤੇ ਹੁਣ ਇਹਦਾ ਟ੍ਰੀਟਮੈਂਟ ਚੱਲ ਰਿਹਾ ਵਾ। ਦੇਖੋ ਜੀ, ਅੱਜ ਛੁੱਟੀ ਨਹੀਂ ਮਿਲੂਗੀ ਸ਼ਾਇਦ ਮੈਨੂੰ ਲੱਗਦਾ।
ਤੇਰੀ ਇਸ ਗੱਲ ਦਾ ਕੋਈ ਤੁੱਕ ਬਣਿਆ? ਪਹਿਲਾਂ ਤੂੰ ਕਹਿੰਦੀ ਆ ਕਿ ਇੱਦਾਂ ਹੋਇਆ, ਉੱਦਾਂ ਹੋਇਆ, Rimple ਦਾ ਕਰਕੇ ਹੋਇਆ। ਹੁਣ ਕਹਿੰਦੀ ਆ ਕਿ ਉਹ ਸ਼ੁਰੂ ਤੋਂ ਹੀ ਐਡਮਿਟ ਰਹਿੰਦਾ ਸੀ ਜੰਮਦਾ। ਜੰਮਦੇ ਬੱਚੇ ਐਡਮਿਟ ਹੁੰਦੇ ਆ? ਪਹਿਲਾਂ ਮੈਨੂੰ ਤੂੰ ਇਹ ਦੱਸ। ਨਿੱਕੇ ਮੋਟੇ ਦੁੱਖ ਸੁੱਖ ਤਾਂ ਬੰਦੇ ਦੇ ਆਉਂਦੇ ਹੀ ਰਹਿੰਦੇ ਆ, ਹਰੇਕ ਬੱਚੇ ਨੂੰ ਹੁੰਦਾ ਹੈ, ਕਦੀ ਕੁਛ ਕਦੇ ਕੁਛ, ਠੀਕ ਆ ਨਾ? ਇਹ ਹੁਣ ਤੇਰੀਆਂ ਕਰਤੂਤਾਂ ਦਾ ਕਰਕੇ ਹੋਇਆ ਏ। ਛੋਟੇ ਬੱਚੇ ਤਾਂ ਵੈਸੇ ਬਿਮਾਰ ਹੋ ਜਾਂਦੇ ਆ, ਉਹਨਾਂ ਨੂੰ ਤਾਂ ਦਿਖਾਉਣਾ ਹੀ ਪੈਂਦਾ ਏ। ਹੁਣ ਤਾਂ ਤੇਰਾ ਕਰਕੇ ਹੋਇਆ ਜਿਹੜਾ ਤੂੰ ਆ ਗੰਦ ਪਿੱਲ ਫਾਸਟ ਫੂਡ ਵਗੈਰਾ ਖਵਾਉਂਦੀ ਰਹੀ ਆ। ਹਰੇਕ ਨੂੰ ਜਵਾਬ ਦਿੰਦੀ ਆਣ ਕੇ ਕਿ ਮੇਰੀ ਲਾਈਫ।
ਕਿਸੇ ਦਾ ਤਾਂ ਕੁਛ ਨਹੀਂ ਗਿਆ ਹੋਣਾ, ਬੱਚਾ ਮੇਰਾ ਬਿਮਾਰ ਹੋਇਆ ਸਿਰਫ ਤੁਹਾਡਾ ਇੱਕ ਗਲਤ ਬੋਲਣ ਨਾਲ। ਤੇ ਜੇ ਕੋਈ ਕੁਛ
ਬੱਚਾ ਕਿਸੇ ਦੀ ਵਜ੍ਹਾ ਕਰਕੇ ਬਿਮਾਰ ਨਹੀਂ ਹੋਇਆ, ਬੱਚਾ ਤੇਰੀ ਵਜ੍ਹਾ ਨਾਲ ਕਰਕੇ ਬਿਮਾਰ ਹੋਇਆ। ਉਹ ਸਾਰਿਆਂ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਹੈ, ਠੀਕ ਹੈ ਨਾ? ਆਪਣੇ ਕਮੈਂਟਾਂ ਦੇ ਵਿੱਚ ਦੇਖਿਆ ਕਰ ਜਾ ਕੇ ਕਿ ਕਿਵੇਂ ਤੈਨੂੰ ਲੋਕ ਲਾਹਨਤਾਂ ਪਾਉਂਦੇ ਆ। ਹੁਣ ਤੂੰ ਆਂਹਦੀ ਹੈ ਕਿ ਮੇਰੀ Rimple ਦੀ ਵਜ੍ਹਾ ਨਾਲ ਮੇਰਾ ਮੁੰਡਾ ਬਿਮਾਰ ਹੋਇਆ ਹੈ, ਟੈਨਸ਼ਨ ਲਈ ਆ। ਕੋਈ ਟੈਨਸ਼ਨ ਨਹੀਂ ਆ ਉਹਨੂੰ, ਬਸ ਜੋ ਵੀ ਤੂੰ ਪਿੱਛੇ ਜੋ ਵੀ ਖਵਾਉਂਦੀ ਰਹੀ ਨਾ ਫਾਸਟ ਫੂਡ, ਜੋ ਵੀ ਖਵਾਉਂਦੀ ਰਹੀ ਆ, ਉਹਦਾ ਅਸਰ ਹੌਲੀ ਹੌਲੀ ਹੋਣ ਆ ਰਿਹਾ, ਠੀਕ ਆ ਨਾ? ਆਪਣੀਆਂ ਗਲਤੀਆਂ ਵੀ ਮੰਨ ਲਿਆ ਕਰ ਕਿਤੇ, ਹਮੇਸ਼ਾ ਅਗਲੇ ਨੂੰ ਨਾ ਟਾਰਗੇਟ ਕਰਿਆ ਕਰ।
ਕੁਛ ਕਰ ਰਿਹਾ, ਕੋਈ ਵਲੌਗਿੰਗ ਕਰ ਰਿਹਾ, ਕੋਈ ਗਲਤ ਵਲੌਗਿੰਗ ਤਾਂ ਮੈਂ ਕਰਦੀ ਨਹੀਂ ਹਨਾ। ਤੁਹਾਨੂੰ ਪ੍ਰੋਬਲਮ ਆ ਨਾ ਦੇਖੋ, ਜਿਹਨੂੰ ਪ੍ਰੋਬਲਮ ਆ। ਮੈਂ ਚਾਹੇ
ਤੁਸੀਂ ਨਾ ਇੱਦਾਂ ਹੀ ਕਹਿੰਦੇ ਹੋ ਹਰ ਵਾਰੀ, ਅਸੀਂ ਕਿਹੜੀਆਂ ਅਸ਼ਲੀਲ ਵੀਡੀਓ ਬਣਾਉਂਦੇ ਹਾਂ, ਅਸੀਂ ਕਿਹੜਾ ਕੋਈ ਗਲਤ ਵੀਡੀਓ ਬਣਾਉਂਦੇ ਹਾਂ? ਤੇ ਫਿਰ ਤੁਸੀਂ ਸਿੱਖਿਆ ਵੀ ਕੀ ਦਿੰਦੇ ਜੇ ਨਾ? ਕੋਈ ਇੱਕ ਸਿੱਖਿਆ ਦੱਸ ਦਿਓ ਕਿ ਹਾਂ ਅਸੀਂ ਲੋਕਾਂ ਨੂੰ ਆਹ ਤਾਂ ਸਿੱਖਿਆ ਦਿੰਦੇ ਹਾਂ ਨਾ, ਫਿਰ ਸਾਨੂੰ ਕਿਉਂ ਬੋਲਦੇ ਹੋ? ਤੂੰ ਤਾਂ ਫਾਸਟ ਫੂਡ ਤੋਂ, ਤੈਨੂੰ ਫਾਸਟ ਫੂਡ ਤੋਂ ਹੀ ਲੋਕ ਕਹਿੰਦੇ ਆ, ਜਿਹੜੇ ਤੂੰ ਓਵਰ ਐਕਟਿੰਗ ਕਰਦੀ ਆ, ਰੋ ਪਿੱਟ ਕੇ ਤੇ ਬਸ ਆਪਣੇ ਆਪ ਨੂੰ ਸੱਚੀ ਦੱਸਦੀ ਆ ਤੇ ਲੋਕਾਂ ਨੂੰ ਦੱਸਦੀ ਆ ਤੂੰ ਮੂਰਖ, ਠੀਕ ਆ ਨਾ? ਆ ਜਿਹੜੀ ਕਮਲ ਪਟਿਆਲਾ ਸੀ, ਜਿਹਨੂੰ ਤੀਆਂ ਤੇ ਲੈ ਕੇ ਚੱਲ ਗਏ ਸੀ, ਤੇ ਉਹਨੇ ਕੀ ਕੀਤਾ ਤੁਸੀਂ ਦੇਖ ਹੀ ਲਿਆ ਹੋਣਾ ਹੈ, ਬੋਲਣ ਦੀ ਜਿਹਨੂੰ ਅਕਲ ਨਹੀਂ।
ਚਾਹੇ ਹਸਪੀਟਲ ਦਾ ਵਲੌਗ ਬਣਾਵਾਂ, ਚਾਹੇ ਕਿਤੇ ਬਣਾਵਾਂ, ਤੁਸੀਂ ਨਾ ਦੇਖੋ ਜਿਹਨੂੰ ਨਹੀਂ ਪਸੰਦ। ਤੇ ਬਾਕੀ ਹਸਪੀਟਲ ਦਾ ਖਰਚਾ ਸਾਡੇ ਅਸੀਂ ਆਪ ਚੱਕਦੇ ਹਾਂ, ਕੋਈ ਨਹੀਂ ਚੱਕਦਾ, ਠੀਕ ਆ? ਨਾ ਅਸੀਂ ਕਿਸੇ ਤੋਂ ਮੰਗਦੇ ਹਾਂ। ਜੇ ਤੁਸੀਂ ਕਹਿੰਦੇ ਹੋ ਨਾ ਵੀ ਇਹ ਹਸਪੀਟਲ ਦੀਆਂ ਵੀਡੀਓ ਪਾਉਂਦੀ ਹੈ ਸਿੰਪਥੀ ਲੈਣ ਲਈ, ਪੈਸੇ ਇਕੱਠੇ ਕਰਨ ਲਈ, ਠੀਕ ਆ? ਤੇ
ਸਾਨੂੰ ਇਹ ਨਹੀਂ ਪਤਾ ਕਿ ਤੂੰ ਪੈਸੇ ਮੰਗਦੀ ਆ ਕਿ ਲੋਕਾਂ ਨੂੰ ਦੱਸਦੀ ਆ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਕਿ ਜਾਂ ਫਿਰ ਲੋਕਾਂ ਨੂੰ ਦੱਸਣ ਦਈ ਆ। ਸਾਨੂੰ ਹੁਣ ਇਸ ਗੱਲ ਦੀ ਕੋਈ ਸਮਝ ਨਹੀਂ ਲੱਗਦੀ ਤੂੰ ਕਹਿਣਾ ਕੀ ਚਾਹੁੰਦੀ ਆ। ਬਾਕੀ ਤੇਰਾ ਮੁੰਡਾ ਬਿਮਾਰ ਆ, ਨਹੀਂ ਵੀ ਠੀਕ, ਤੇ ਪੈਸੇ ਤੂੰ ਹੀ ਲਾਉਣੇ ਆ, ਹੋਰ ਕਿਹਨਾਂ ਨੇ ਲਾਉਣੇ ਆ? ਜੋ ਲੋਕਾਂ ਨੂੰ ਦਿਖਦਾ ਉਹੀ ਲੋਕ ਬੋਲ ਦਿੰਦੇ ਆ। ਤੇ ਫਿਰ ਤੁਸੀਂ ਆਪਣੀਆਂ ਕਰਤੂਤਾਂ ਤੇ ਵੀ ਕਾਬੂ ਰੱਖੋ ਨਾ, ਤਾਈਓ ਤਾਂ ਲੋਕ ਬੋਲਦੇ ਆ, ਲੋਕ ਸੱਚਾ ਬੋਲਦੇ ਆ, ਠੀਕ ਆ ਨਾ? ਬਾਕੀ ਰਹੀ ਗੱਲ ਬੋਲਣ ਦੀ, ਉਹ ਵੀ ਇੱਕ ਗੱਲ ਤੈਨੂੰ ਮੈਂ ਇਹ ਵੀ ਕਲੀਅਰ ਕਰ ਦਿੰਨੀ ਆ ਕਿ ਤੂੰ YouTube ਤੇ ਵੀਡੀਓ ਪਾਉਣੀ ਆ, ਤੈਨੂੰ ਵੀ ਪੈਸੇ ਮਿਲਦੇ YouTube ਤੇ, ਹਨਾ? ਤੇ ਉਹ ਫਿਰ ਤੇਰੀ ਵੀਡੀਓ ਨਹੀਂ ਰਹਿ ਜਾਂਦੀ, ਉਹ ਵੀਡੀਓ ਸੇਲ ਹੋ ਜਾਂਦੀ ਆ, ਠੀਕ ਆ ਨਾ? ਉਹ ਵੀਡੀਓ ਕੋਈ ਵੀ ਵਰਤ ਸਕਦਾ, ਕੋਈ ਵੀ ਕਮੈਂਟ ਕਰ ਸਕਦਾ, ਕੋਈ ਵੀ ਕੁਝ ਵੀ ਬੋਲ ਸਕਦਾ ਹੈ, ਉਹ ਤੇਰੀ ਵੀਡੀਓ ਨਹੀਂ ਰਹਿ ਜਾਂਦੀ। ਤੂੰ ਫਿਰ ਵੀਡੀਓ ਨੂੰ ਪ੍ਰਾਈਵੇਟ ਕਰ ਲਿਆ ਕਰ, ਠੀਕ ਆ ਨਾ? ਜੇ ਤੂੰ ਆਪਣੀ ਵੀਡੀਓ ਆਨੀ ਹੈ ਕਿ ਕੋਈ ਵੀਡੀਓ ਚੱਕੇ ਨਾ, ਕੋਈ ਬੈਡ ਕਮੈਂਟ ਨਾ ਕਰੇ, ਤੂੰ ਫਿਰ ਵੀਡੀਓ ਨੂੰ ਪ੍ਰਾਈਵੇਟ ਕਰ ਦਿਆ ਕਰ, ਕੋਈ ਵੀ ਕੁਛ ਨਾ ਬੋਲੇ, ਠੀਕ ਆ ਨਾ? ਇਹ ਵੀਡੀਓ ਤੂੰ ਸੇਲ ਕਰ ਦਿੱਤੀ ਆ, ਤੈਨੂੰ ਪੈਸੇ ਮਿਲਦੇ ਆ, ਇਹ ਫਿਰ ਵੀਡੀਓ ਤੇਰੀ ਨਹੀਂ ਰਹਿ ਜਾਂਦੀ। ਲੱਗੀ ਸਮਝ?
ਭਾਗੂ ਪ੍ਰਗਟ ਭਾਗੂ ਸਾਡਾ ਪਿਆ ਵਾ, ਇਹ ਸਾਨੂੰ ਦੂਜੇ ਦਿਨ ਹਸਪੀਟਲ ਲੈ ਆਂਦਾ ਵਾ। ਪਤਾ ਨਹੀਂ ਇਹਦਾ ਕੀ ਇਹਨਾਂ ਨਾਲ ਕੀਤਾ, ਕੰਟਰੈਕਟ ਕੀਤਾ ਵਾ, ਸਾਨੂੰ ਦੂਜੇ ਦਿਨ ਲੈ ਆਂਦਾ।
ਲੈ ਦੱਸ ਕੀ ਬੋਲੀ ਜਾਂਦੀ ਆ। ਉਹ ਵਲੌਗ ਬਣਾਉਣਾ ਛੱਡੇਂਗੇ ਕਿ ਨਹੀਂ? ਸਾਰਾ ਦਿਨ ਵਲੌਗ ਦੇ ਵਿੱਚ ਧਿਆਨ ਰਹਿੰਦਾ ਇਹਦਾ, ਤੇ ਹੁਣ ਕਹਿੰਦੀ ਮੇਰਾ ਮੁੰਡਾ ਇੱਥੇ ਲੈ ਕੇ ਆ ਜਾਂਦਾ ਏ। ਤੇਰਾ ਧਿਆਨ ਫੇਰ ਬਾਕੀ ਉਹਨਾਂ ਕੰਮਾਂ ਦੇ ਵਿੱਚ ਹੀ ਜਾਂਦਾ ਏ। ਤੇਰਾ ਮੁੰਡਾ ਨਹੀਂ ਆਪ ਆਉਂਦਾ, ਉਹਦਾ ਵਿਚਾਰੇ ਦਾ ਕਿਹੜਾ ਦਿਲ ਕਰਦਾ, ਤੇਰੀਆਂ ਕਰਤੂਤਾਂ ਦਾ ਕਰਕੇ ਆਉਂਦਾ ਏ, ਠੀਕ ਆ ਨਾ? ਬੱਚਾ ਬਿਮਾਰ ਹੋਵੇ ਤੇ ਮਾਂ ਨੂੰ ਕੁਝ ਸੁੱਝਦੀ ਨਹੀਂ ਆ। ਸਾਡੇ ਘਰਾਂ ਦੇ ਵਿੱਚ ਵੀ ਇਹੀ ਕੁਝ ਹੁੰਦਾ ਏ, ਪਰ ਸੁੱਝਦੀ ਨਹੀਂ ਆ ਜਦੋਂ ਬੱਚੇ ਨੂੰ ਮਾੜੀ ਜਿਹੀ ਤਕਲੀਫ ਵੀ ਕੋਈ ਹੁੰਦੀ ਆ, ਪਰ ਤੇਰੇ ਵਾਂਗੂ ਨਹੀਂ ਆ ਵਲੌਗ ਬਣਾਉਣਾ ਜ਼ਰੂਰੀ ਸਮਝ ਗਏ, ਠੀਕ ਆ ਨਾ?
ਭੈਣ ਜੀ, ਖਾਲੀ ਹੱਥ ਆਏ ਤਾਂ ਸੰਤਰੇ ਕੇਲੇ ਲੈ ਕੇ ਆਇਆ ਕਰੋ। ਨਹੀਂ, ਤੁਸੀਂ ਮੂੰਹ ਚੱਕ ਕੇ ਪਤਾ ਲੈਣ ਆ ਜਾਂਦੇ ਹੋ, ਤੁਸੀਂ ਖਾਣ ਨੂੰ ਕਿਉਂ ਨਹੀਂ ਲਿਆਉਂਦੇ ਕੁਛ? ਹੈਂ? ਨਵੇਂ ਕਿਸੇ ਵੇ ਤਾਂ ਸੇਬ ਇੱਥੇ ਹੀ ਪਈ ਸੀ ਭੈਣ ਜੀ, ਐ ਨਾ ਕਰੋ, ਇਹ ਗਲਤ ਗੱਲ ਆ ਭੈਣ ਜੀ। ਇਹ ਹਸਪਤਾਲ ਦਾ ਰੂਲ ਆ ਭੈਣ ਜੀ, ਜੇ ਪਤਾ ਲੈਣ ਆਉਣਾ ਨਾ ਤੁਸੀਂ ਸੰਤਰੇ ਲੈ ਕੇ ਆਓ, ਕੇਲੇ ਲੈ ਕੇ ਆਓ।
ਦੇਖ ਲਓ, ਜਿਵੇਂ ਇਹਦਾ ਸਰੀਰ ਮੋਟਾ ਉਵੇਂ ਇਹਦਾ ਦਿਮਾਗ ਮੋਟਾ, ਠੀਕ ਆ ਨਾ? ਤੁਸੀਂ ਇਹ ਜੋ ਵੀ ਗੱਲਾਂ ਕਰਦੇ ਹੋ ਨਾ, ਕੈਮਰਾ ਆਫ ਕਰਕੇ ਗੱਲਾਂ ਕਰ ਲਿਆ ਕਰੋ। ਕਿ ਇਹ ਕਹਿੰਦੇ ਆ ਕਿ ਫਰੂਟ ਲੈ ਕੇ ਆਇਆ ਕਰੋ ਜੇ ਕਿਸੇ ਨੇ ਆਉਣਾ ਵੀ ਆ, ਤੇ ਮਤਲਬ ਕਿ ਤੇਰੀ ਮੰਗਣ ਵਾਲੀ ਆਦਤ ਗਈ ਨਹੀਂ ਆ, ਠੀਕ ਆ ਨਾ? ਤੂੰ ਅਗਲੇ ਦੀ ਨਾਲੇ ਬੇਇੱਜ਼ਤੀ ਕਰੀ ਜਾਨੀ ਆ, ਨਾਲੇ ਅਗਲਾ ਤੇਰੇ ਕੋਲ ਇੱਥੇ ਖੜਾ, ਔਖੇ ਟਾਈਮ ਤੇਰੇ ਲਾਗੇ ਖੜੇ, ਹਨਾ? ਤੇ ਫਿਰ ਤੂੰ ਅਗਲੇ ਦੀ ਨਾਲੇ ਬੇਇੱਜ਼ਤੀ ਕਰੀ ਜਾਨੀ ਆ। ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ? ਤੇਰੇ ਬਾਕੀ ਮੁੰਡੇ ਦਾ ਕੋਈ ਮਜ਼ਾਕ ਨਹੀਂ ਉਡਾਉਂਦਾ, ਠੀਕ ਆ ਨਾ? ਬਸ ਇਹੋ ਗੱਲ ਆ ਕਿ ਕੈਮਰੇ ਨੂੰ ਥੋੜਾ ਬੰਦ ਰੱਖਿਆ ਕਰ ਤੇ ਖਾਣ ਪੀਣ ਦੇ ਵਿੱਚ ਥੋੜਾ ਜਿਹਾ ਕੰਟਰੋਲ ਰੱਖ।
ਜਿਹੜਾ ਕਹਿੰਦੇ ਆ ਨਾ ਹਸਪੀਟਲ 'ਚ ਬਲੌਗ ਬਣਾਉਂਦੀ ਆ, ਭਰਾਵੋ ਮੈਂ ਬਲੌਗ ਬਣਾਉਣਾ ਨਹੀਂ ਹਟਣਾ ਕਿਤੇ ਵੀ। ਹਾਂ ਪਰ
ਲੋਕ ਸਹੀ ਕਹਿੰਦੇ ਆ ਕਿ ਤੂੰ ਹਸਪੀਟਲ ਦੇ ਵਿੱਚ ਵੀ ਨਹੀਂ ਟਿਕਦੀ, ਕਿਤੇ ਲਾਈਵ ਹੋ ਕੇ ਬੈਠ ਜਾਂਦੀ ਆ, ਕਿਤੇ ਵਲੌਗ ਬਣਾਉਣੇ ਸ਼ੁਰੂ ਕਰ ਦਿੰਦੀ ਆ। ਆਪਣੇ ਫਿਰ ਬੱਚੇ ਕੋਲ ਬੈਠ, ਉਹਦੇ ਨਾਲ ਗੱਲਾਂ ਕਰ, ਉਹਦੇ ਨਾਲ ਦੁੱਖ ਸੁੱਖ ਕਰ, ਠੀਕ ਆ ਨਾ? ਉਸ ਤਰ੍ਹਾਂ ਤੂੰ ਕਹਿੰਦੀ ਆ ਕਿ ਮੇਰਾ ਬੱਚਾ ਟੈਨਸ਼ਨ ਲੈ ਜਾਂਦਾ ਏ। ਟੈਨਸ਼ਨ ਨਹੀਂ ਲੈਂਦਾ, ਤੇਰੀ ਵਜ੍ਹਾ ਨਾਲ ਹੁੰਦਾ ਸਾਰਾ ਕੁਝ। ਉਦੋਂ ਵੀ ਤੈਨੂੰ ਲੋਕ ਰੌਲਾ ਪਾਉਂਦੇ ਰਹੇ ਕਿ ਨਾ ਫਾਸਟ ਫੂਡ ਆਪਣੇ ਬੱਚੇ ਨੂੰ ਇੰਨਾ ਜ਼ਿਆਦਾ ਖਵਾ, ਉਦੋਂ ਵੀ ਤੂੰ ਲੋਕਾਂ ਨੂੰ ਰਿਪਲਾਈ ਦੇਣ ਲੱਗ ਪਈ। ਹੁਣ ਜੇ ਲੋਕਾਂ ਨੇ ਕਹਿ ਦਿੱਤਾ ਏ ਕਿ ਚਲੋ ਮਤਲਬ ਥੋੜਾ ਟਾਈਮ ਵਾਸਤੇ ਕੈਮਰਾ ਆਫ ਕਰ ਦਿਓ, ਚਲੋ ਮੰਨ ਲਿਆ ਤੁਹਾਡਾ ਕੰਮ ਵਾ, ਵਲੌਗਿੰਗ ਇੰਨੀ ਵੀ ਜ਼ਿਆਦਾ ਜ਼ਰੂਰੀ ਨਹੀਂ ਆਪਣੇ ਬੱਚੇ ਨਾਲੋਂ, ਠੀਕ ਆ?
ਅਮਰੂਦ ਚੱਕ ਕੇ ਲਈ, ਕੁਛ ਨਹੀਂ ਕਹਿੰਦਾ।
ਮੇਰੇ ਗੱਬੂ ਕੁਛ ਦੂਜੇ ਨਾਖਾਂ ਜਾਂਦੇ।
ਨਾਖਾ।
ਚੱਲ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਬਹੁਤ ਵਧੀਆ ਹੋਵੋਗੇ। ਜੇਕਰ ਕੋਈ ਵੀ ਘਰੇ ਬੈਠਾ ਕੰਮ ਕਰਨਾ ਚਾਹੁੰਦਾ, 15 ਤੋਂ 20,000 ਰੁਪਏ ਕਮਾਉਣਾ ਚਾਹੁੰਦਾ, ਤਾਂ ਮੈਂ ਤੁਹਾਨੂੰ ਨੀਚੇ ਇੱਕ ਕੰਟੈਕਟ ਨੰਬਰ ਮੈਂਸ਼ਨ ਕਰਨ ਲੱਗੀ ਹਾਂ ਤੇ ਉਹਨਾਂ ਦਾ ਐਡਰੈਸ ਵੀ ਮੈਂਸ਼ਨ ਕਰਨ ਲੱਗੀ ਹਾਂ। ਇਹ ਬਠਿੰਡੇ ਤੋਂ ਨੇ, ਸਰਬਜੀਤ ਕੌਰ ਇਹਨਾਂ ਦਾ ਨੇਮ ਆ। ਬਹੁਤ ਹੀ ਟਰਸਟਫੁਲ ਐਂਡ ਜੈਨੂਇਨ ਵਰਕ ਆ ਤੇ ਗਵਰਨਮੈਂਟ ਅਪਰੂਵਡ ਆ, ਤੇ ਤੁਸੀਂ ਇਹਨਾਂ ਨਾਲ
ਤੂੰ ਇੱਥੇ ਲੋਕਾਂ ਨੂੰ ਜੋ ਸਲਾਹਾਂ ਦਿੰਨੀ ਹੈ ਕਿ ਇੱਥੇ ਜੌਬ ਕਰੋ, ਇੱਥੇ ਕੰਮ ਕਰੋ, ਹਨਾ, ਤੇ ਤੂੰ ਇੱਥੇ ਲੋਕਾਂ ਦੀਆਂ ਪ੍ਰਮੋਸ਼ਨਾਂ ਕਰਦੀ ਫਿਰਦੀ ਆ। ਕਈ ਤੂੰ ਫੇਕ ਪ੍ਰਮੋਸ਼ਨਾਂ ਕਰਦੀ ਆ, ਤੇ ਤੂੰ ਕਿਸੇ ਵਿਚਾਰੇ ਗਰੀਬ ਦਾ ਕਿਉਂ ਇਦਾਂ ਮਤਲਬ ਕੰਮ ਬਰਬਾਦ ਕਰਦੀ ਆ? ਜੇ ਤੈਨੂੰ ਪਤਾ ਹੈ ਕਿ 15-20 ਹਜ਼ਾਰ ਰੁਪਈਆ ਮਤਲਬ ਇੱਥੋਂ ਆਪਾਂ ਕਮਾ ਸਕਦੇ ਆ, ਤੂੰ ਵਲੋਗਿੰਗ ਰੀਲਾਂ ਬਣਾਉਣੀਆਂ ਸਾਰੀਆਂ ਛੱਡ ਦੇ ਹਾਂ, ਤੂੰ ਜਾ ਹਾਂ ਇੱਥੇ, ਤੂੰ ਘਰੇ ਕੀ ਕਰਦੀ ਆ? ਨਾਲੇ ਕੰਮ ਕਰ ਲਿਆ ਕਰੀ, ਨਾਲੇ ਤੇਰਾ ਟਾਈਮ ਪਾਸ ਵਧੀਆ ਹੋ ਜਾਇਆ ਕਰੂਗਾ। ਘਰੇ ਵੀ ਤਾਂ ਗੰਦੀਆਂ ਗੰਦੀਆਂ ਰੈਸਪੀਆਂ ਬਣਾ ਕੇ ਲੋਕਾਂ ਦਾ ਦਿਮਾਗ ਹੀ ਖਰਾਬ ਕਰਦੀ ਆ। ਤੂੰ ਕਰ ਸਾਂ ਲੋਕਾਂ ਨੂੰ ਸਲਾਹਾਂ ਦਿੰਨੀ ਆ। ਇੱਕ ਆ ਵਾ, ਨਾ ਇਹ ਬੁੜੀ ਤੇ ਨਾ ਇਹ ਬੰਦਾ, ਇੱਕ ਇਹਨੇ ਜਲੂਸ ਕੱਢਿਆ ਪਿਆ ਏ ਕਿ ਕੱਪੜੇ ਢੰਗ ਦੇ ਪਾ ਲਾ, ਜਿਵੇਂ ਦਾ ਤੇਰਾ ਹੈਗਾ ਏ, ਤੂੰ ਉਵੇਂ ਦਾ ਰਿਹਾ ਕਰ। ਕੀ ਜਲੂਸ ਕੱਢਿਆ ਏ? ਫਿਰ ਇੱਥੇ ਆਣ ਕੇ ਰੋਣ ਪਿੱਟਣ ਲੱਗ ਪੈਂਦੇ ਆ ਕਿ ਲੋਕ ਸਾਨੂੰ ਗਲਤ ਬੋਲਦੇ ਆ। ਹਰਕਤਾਂ ਵੇਖੋ ਇਹਨਾਂ ਦੀਆਂ ਕਿਵੇਂ ਦੀਆਂ ਵਾ, ਡੰਗਰ ਜਿਹਾ।
ਉਦੋਂ ਲਾਈਕ ਮੈਂ ਬਹੁਤ ਕੁਝ ਫੇਸ ਕੀਤਾ ਆ ਉਹ ਟਾਈਮ 'ਚ ਜਦੋਂ ਮੈਂ ਹਸਪੀਟਲਾਈਜ਼ ਸੀ, ਤੇ ਮੇਰੇ ਕਾਫੀ ਯਾਰ ਦੋਸਤ ਨੇ ਜਿਹੜੇ ਕਿ ਪਹਿਲਾਂ ਮੈਨੂੰ ਸਪੋਰਟ ਕਰਦੇ ਸੀਗੇ, ਬਟ
ਚੰਗਾ ਹੋਇਆ ਨਹੀਂ ਸਪੋਰਟ ਕਰਦੇ ਤੇਰੇ ਯਾਰ ਦੋਸਤ, ਉਹਨਾਂ ਨੂੰ ਪਤਾ ਸੀ ਤੇਰੀਆਂ ਕਰਤੂਤਾਂ ਕਿਵੇਂ ਦੀਆਂ। ਇਹਨੂੰ ਤਾਂ ਲਾਹਨਤਾਂ ਪੈਣੀਆਂ ਪੈਣੀਆਂ, ਨਾਲ ਸਾਨੂੰ ਵੀ ਲਾਹਨਤਾਂ ਪੈਣਗੀਆਂ। ਸੋ ਇਸ ਕਰਕੇ ਉਹ ਤੇਰੇ ਨਾਲ ਨਹੀਂ ਖੜਦੇ। ਆਪਣੀਆਂ ਹਰਕਤਾਂ ਦੇਖ, ਕੀ ਮਤਲਬ ਕਮਲ ਜਿਹਾ ਘੋਲਦੇ ਰਹਿੰਦੇ ਜਿੱਥੇ ਆਣ ਕੇ, ਤੇ ਉਹੋ ਜਿਹੇ ਇਹ ਆ ਜਿਹੜੇ ਇਹਨਾਂ ਦੀ ਇੰਟਰਵਿਊ ਲੈਣ ਆ ਜਾਂਦੇ ਆ। ਕਿ ਕੋਈ ਇੱਥੇ ਦੁਨੀਆ ਦੇ ਇੰਨੇ ਜ਼ਿਆਦਾ ਮੁੱਦੇ ਆ, ਉਹਨਾਂ ਨੂੰ ਸ਼ਾਂਤ ਕਰੋ, ਉਹਨਾਂ ਦੀਆਂ ਇੰਟਰਵਿਊ ਲਿਆ ਕਰੋ, ਉਹਨਾਂ ਦੇ ਪੋਡਕਾਸਟ ਕਰਿਆ ਕਰੋ। ਦੁਨੀਆ ਤੇ ਹੋਰ ਵੀ ਬਹੁਤ ਕੁਝ ਹੋ ਰਿਹਾ ਗਲਤ, ਕਿ ਬਸ ਤੁਹਾਨੂੰ ਆ ਮਤਲਬ ਰੀਲਾਂ ਵਾਲੇ ਤੇ ਵਲੌਗਰ ਹੀ ਮਿਲਦੇ ਆ। ਇਹਨਾਂ ਤੋਂ ਤੁਸੀਂ ਕੀ ਸਿੱਖਿਆ ਲੈਂਦੇ ਤੇ ਕੀ ਸਿਖਾਉਂਦੇ ਜੇ? ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।